ਔਰਤ ਕੋਲੇ ਤਿੰਨ ਰਿਸ਼ਤੇ ਸ- ਬਹੁਤ ਨੇੜੇ ਹੁੰਦੇ ਆ, ਬੇਟਾ, ਪਤੀ ਤੇ ਭਰਾ। ਉਹਨਾਂ ਚੋਂ ਦੋ ਖਤਰੇ ਦੀ ਘੰਟੀ ਤੇ ਖੜੇ ਆ। ਫਿਰ ਵੀ ਮੈਂ ਕਿੰਨੇ ਜਿਗਰੇ ਵਾਲੀ ਹਾਂ, ਹਨਾ? ਫਿਰ ਵੀ ਮੈਂ ਸਟੇਜ ਤੇ ਜਾਂਦੀ ਹਾਂ, ਕਦੇ ਕਿਸੇ ਨੂੰ ਫੀਲ ਨਹੀਂ ਹੋਣ ਦਿੰਦੀ। ਮੈਂ ਲੋਕਾਂ ਨੂੰ ਹਸਾਉਣੀ ਆ, ਮੈਂ ਨੱਚਦੀ ਆ, ਮੈਂ ਗਾਉਣੀ ਆ, ਮੈਂ ਘੰਟਾ ਵੱਧ ਲਾ ਕੇ ਆਉਣੀ ਆ ਵੀ ਮੇਰੇ ਪ੍ਰੋਗਰਾਮਾਂ 'ਚ ਥੋੜ ਨਾ ਆ ਜੇ। ਕਈ ਵਾਰ ਮਜੀਸ਼ੀਅਨ ਵੀ ਕਹਿ ਦਿੰਦੇ ਆ, ਮੈਡਮ ਤੁਸੀਂ ਟਾਈਮ ਵੱਧ ਲਾ ਦਿੰਦੇ ਹੋ। ਮੈਂ ਕਹਿੰਦੀ ਨਹੀਂ ਨਹੀਂ, ਮੈਨੂੰ ਲੋੜ ਹੈ ਟਾਈਮ ਵੱਧ ਲਾਉਣ ਦੀ, ਮੈਨੂੰ ਇਸ ਟਾਈਮ ਲੋੜ ਹੈ ਟਾਈਮ ਵੱਧ ਲਾਉਣ ਦੀ। ਮੈਂ ਇੱਕ ਰੁਪਿਆ ਕਿਸੇ ਤੋਂ ਨਹੀਂ ਮੰਗਿਆ, ਇੱਕ ਰੁਪਿਆ ਵੀ ਜੀ। ਮੈਂ ਘਰ ਵੇਚ ਦੂੰ, ਜਿਹੜੀਆਂ ਚਾਰ ਕਿੱਲੀਆਂ ਬਣਾਈਆਂ ਮੈਂ ਉਹ ਵੇਚ ਦੂੰ। ਹਲੇ ਅਸੀਂ ਦੋਨੇ ਮੀਆਂ ਬੀਬੀ ਕੰਮ ਕਰਨ ਜੋਗੇ ਹੈਗੇ ਵੇ, ਤਕੜੇ ਆ ਪਏ ਆ, ਕੰਮ ਕਰਕੇ ਅਸੀਂ ਆਪਦੇ ਬੱਚਿਆਂ ਦਾ ਇਲਾਜ ਕਰਾਵਾਂਗੇ।
ਤਕੜੇ ਹੋ ਤੁਸੀਂ, ਕੰਮ ਕਰਦੇ ਹੋ,
ਜਿਹੜੇ ਹੱਥਾਂ ਨੇ ਹਮੇਸ਼ਾ ਐਂ ਦਿੱਤਾ ਹੈ, ਮੈਂ ਬਾਬੇ ਨਾਨਕ ਨੂੰ ਇਹ ਕਹਿੰਦੀ ਆ, ਐਂ ਨਾ ਕਰਾ ਦੀ। ਮੈਂ ਲੋਕਾਂ ਦੀ, ਮੈਂ ਐਡੀ ਜਿੱਦੀ ਜਨਾਨੀ ਆ ਵੀਰ ਜੀ, ਮੈਂ ਲੋਕਾਂ ਦੇ ਭਾਂਡੇ ਮਾਂਜੂ। ਮੈਂ ਬਹੁਤ ਜਿੱਦੀ ਆ, ਕੰਮ ਕਰਨ 'ਚ ਬਹੁਤ ਜਿੱਦੀ ਆ।
ਪਰ ਮੰਗੋਗੇ ਨਹੀਂ।
ਮੰਗੂ ਤਾਂ ਬਾਬੇ ਨਾਨਕ ਤੋਂ ਮੰਗੂ।